ਜੀ ਛੇ ਸੌ ਯੂਨਿਟ ਬਿਜਲੀ ਫ੍ਰੀ ਹੈ, ਅਗਲੇ ਸਾਲ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇ ਦੇਣਾ।
ਹਜ਼ਾਰ ਹਜ਼ਾਰ ਰੁਪਈਆ ਦੇ ਕੇ ਕਿਸੇ ਵੀ ਇਹਨਾਂ ਦੇ ਐਮਐਲਏ ਤੋਂ ਪੁੱਛਿਓ ਜੇ ਕਿੰਨੇ ਪੈਸੇ ਬਣਦੇ ਸਾਲ ਦੇ, ਪੁੱਛ ਲਿਓ ਜੇ, ਮੈਂ ਦੱਸ ਦਿੰਦਾ ਬਾਰਾਂ ਹਜ਼ਾਰ ਕਰੋੜ ਰੁਪਇਆ। ਬਾਰਾਂ ਹਜ਼ਾਰ ਕਰੋੜ ਰੁਪਇਆ ਆਊਗਾ ਕਿੱਥੋਂ?
ਹੂੰ
ਪੰਜਾਬ 'ਚ ਸਾਢੇ ਚਾਰ ਲੱਖ ਕਰੋੜ ਦਾ ਕਰਜ਼ਾ ਹੋ ਗਿਆ। ਬਹੁਤ ਸਾਰੇ ਡਿਪਾਰਟਮੈਂਟਾਂ 'ਚ ਤੀਜੇ ਮਹੀਨੇ ਤਨਖਾਹ ਮਿਲਦੀ ਹੈ। ਜਿਵੇਂ ਪੰਜ ਲੱਖ ਨੂੰ ਕ੍ਰਾਸ ਕਰੋਗੇ ਤੁਸੀਂ ਕਰਪਟ ਹੋ ਜਾਓਗੇ, ਤੁਹਾਨੂੰ ਕਰਜ਼ਾ ਨਹੀਂ ਦੇਊਗਾ ਕਿਉਂਕਿ ਤੁਹਾਡੀ ਇਕਨੋਮੀ ਦਾ ਸਾਈਜ਼ ਦਸ ਲੱਖ ਕਰੋੜ ਹੈ। ਕਿੱਥੋਂ ਆਊਗਾ ਪੈਸਾ? ਕੀ ਇਹ ਦੱਸਣਗੇ ਪਾਲਿਸੀ ਕਿਹੋ ਜਿਹੀ ਹੈ?
ਯਾਨੀ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਣ ਵਾਲੀ ਗੱਲ ਜਿਹੜੀ ਉਹ ਪੰਜਾਬ ਨਾਲ ਸ਼ਰੇਆਮ ਧੱਕਾ ਤੇ ਧੋਖਾ ਹੋਊਗਾ।
ਨਹੀਂ, ਮੈਂ ਨਾ ਦੇ ਲਓ, ਦੇ ਲਓ, ਮੈਂ ਨਾ ਦੇ ਲਓ, ਪੈਸਾ ਕਿੱਥੇ ਹੈ?
ਪਰ ਪੈਸਾ ਕਿੱਥੇ ਹੈ?
ਪੈਸਾ ਕਿੱਥੇ ਹੈ? ਜੇ ਇੱਕ ਜੇਬ 'ਚ ਪਾਉਣਾ ਹੈ ਹਜ਼ਾਰ ਰੁਪਇਆ ਤੇ ਦੂਜੀ ਜੇਬ ਤੋਂ ਵੀਹ ਹਜ਼ਾਰ ਕੱਢ ਲੈਣਾ, ਇਹ ਕਿਹੋ ਜਿਹੀ ਨੀਤੀ ਹੈ ਵੀ? ਇਹ ਤਾਂ ਬਦਨੀਤੀ ਹੈ। ਕਰ ਲਓ, ਪੈਸਾ ਕਿੱਥੋਂ ਆਊਗਾ ਦੱਸੋ? ਤੇ ਕੀਤਾ ਕਿਉਂ ਨਹੀਂ? ਚਾਰ ਸਾਲ ਦਾ ਦਿੱਤਾ ਕਿਉਂ ਨਹੀਂ? ਤੁਸੀਂ ਤਾਂ ਵਾਅਦਾ ਕੀਤਾ ਸੀ।
ਕਹਿੰਦੇ।